ਅੱਜ ਜੋ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਪ੍ਰਤਾਪ ਜੀ, ਜਿੰਨੀ ਵੀ ਗੁਰਦਾਸਪੁਰ ਦੀ ਲੀਡਰਸ਼ਿਪ ਜੀ, ਉਹਨਾਂ ਨੇ ਜਿਹੜੀ ਅੱਜ ਘਾਣ ਨਿੰਦਣਯੋਗ ਸ਼ਬਦਾਵਲੀ ਵਰਤੀ ਹੈ। ਅੱਜ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਸਾਡੇ ਸ਼ੈਰੀ ਕਲਸੀ ਜੀ ਐਮਐਲਏ ਬਟਾਲੇ ਤੋਂ, ਰੰਧਾਵਾ ਸਾਹਿਬ, ਜਗਰੂਪ ਜੀ, ਸ਼ਮਸ਼ੇਰ ਭਾਜੀ, ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਇਹਦੀ ਅੱਜ ਅਸੀਂ ਬਹੁਤ ਘਾਣ ਨਿੰਦਾ ਕਰਦੇ ਹਾਂ। ਬਹੁਤ ਮਾੜੀ ਸ਼ਬਦਾਵਲੀ ਦੇ ਨਾਲ ਅੱਜ ਮੈਂ ਦੇਖ ਰਿਹਾ ਸਾਂ ਸੁਖਜਿੰਦਰ ਸਿੰਘ ਰੰਧਾਵਾ, ਇਹ ਬਾੜਾ, ਬਹੁਤ ਕਹਿਣਯੋਗ ਗੱਲ ਨਹੀਂ ਗੀ। ਇੱਕ ਐਮਐਲਏ, ਇੱਕ ਮੈਂਬਰ ਆਫ ਪਾਰਲੀਮੈਂਟ, ਇੱਕ ਡੀਸੀ ਦੀ ਚੇਅਰ ਦੇ ਨਾਲ ਇੰਨੀ ਮਾੜੀ ਸ਼ਬਦਾਵਲੀ ਦੇ ਨਾਲ ਬੋਲੇ, ਆਪਣੀ ਸਰਕਾਰ ਦੇ ਵਿੱਚ ਪਾਵਰ ਦੇ ਵਿੱਚ ਕਿੱਦਾਂ ਬੋਲਦੇ ਹੋਣਗੇ? ਗੱਲ ਤੁਸੀਂ ਸਵਾਲ ਕਰ ਰਹੇ ਜੇ ਵੋਟਾਂ ਕੱਟਣ ਦੀ, ਤੁਸੀਂ ਸਵਾਲ ਕਰ ਰਹੇ ਜੇ, ਮੇਰੇ ਨਾਲੋਂ ਵੱਧ ਪਤਾ ਤੁਹਾਡੇ ਚੈਨਲਾਂ ਦੇ ਵਿੱਚ ਰਿਕਾਰਡ ਹੈ। ਮੈਂ ਫਤਿਹਗੜ੍ਹ ਚੂੜੀਆਂ ਦਾ ਰਿਕਾਰਡ ਦੋ ਹਜ਼ਾਰ ਉੱਨੀ ਦੇ ਵਿੱਚ ਕਿੰਨੇ ਇਹਨਾਂ ਨੇ ਕਤਲ ਕਰਾਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ, ਰਿਕਾਰਡ ਆਪਣੇ ਚੈਨਲਾਂ ਤੋਂ ਕੱਢ ਕੇ ਵੇਖਿਓ। ਇਲੈਕਸ਼ਨਾਂ ਦੇ ਵਿੱਚ ਇੱਕ ਪਰਿਵਾਰਾਂ ਨੂੰ ਮਰਵਾਇਆ, ਦੂਜਾ ਭਰਾ ਉਹਨਾਂ ਦੇ ਅੰਦਰ ਕਰਾਏ। ਤ੍ਰਿਪਤ ਰਜਿੰਦਰ ਬਾਜਵਾ ਨੇ ਇੱਕ ਸੌ ਨੱਬੇ ਪੰਚਾਇਤਾਂ ਦੇ ਵਿੱਚੋਂ ਕਿੰਨੀਆਂ ਪੰਚਾਇਤਾਂ ਦੇ ਵਿੱਚ ਇਲੈਕਸ਼ਨ ਕਰਾਈ ਹੈ? ਮੈਂ ਅੱਜ ਦੇ ਦਿਨ ਦੇ ਵਿੱਚ ਸ਼ਾਮ ਤੱਕ ਹੀ ਗੱਲ ਕਰ ਰਹੀ ਸੀ ਜਗਰੂਪ ਜੀ, ਅੱਜ ਮੈਂ ਛੱਬੀ ਤੋਂ ਸਤਾਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਕਰਕੇ ਆਇਆ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਪਣਾ ਰਿਕਾਰਡ ਕੱਢ ਕੇ ਦੱਸੇ, ਪੰਚਾਇਤ ਮੰਤਰੀ ਸੀ, ਮੌਜੂਦਾ ਪੰਚਾਇਤ ਮੰਤਰੀ ਸੀ ਪੰਜਾਬ ਸਰਕਾਰ ਦਾ, ਕਿੰਨੀਆਂ ਇਹਨਾਂ ਨੇ ਸਰਬਸੰਮਤੀਆਂ ਕਰਾਈਆਂ। ਹਰ ਇੱਕ ਪਿੰਡ ਦੇ ਵਿੱਚ ਇਹਨਾਂ ਨੇ ਆਪਣੇ ਕਾਂਗਰਸ ਦੇ ਹੀ ਪੜ੍ਹਾ ਪੜ੍ਹਾ ਕੇ ਮਰਵਾਏ। ਆਮ ਆਦਮੀ ਪਾਰਟੀ ਦੇ ਔਰ ਅਕਾਲੀ ਦਲ ਦੀ ਟੀਮ ਨੂੰ ਕਿਸੇ ਨੂੰ ਵੀ ਬੀਡੀਓ ਦਫ਼ਤਰ ਦੇ ਲਾਗੇ ਨਹੀਂ ਆਉਣ ਦਿੱਤਾ ਗਿਆ। ਵੇਖੋ, ਜੋ ਸੱਚ ਆ ਸੱਚ ਹੈ। ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੂੰ, ਜਿੰਨੀ ਵੀ ਕਾਂਗਰਸ ਦੀ ਟੀਮ ਹੈ, ਇਹਨਾਂ ਨੂੰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ ਵੀ ਗਾਂਹ ਵਾਸਤੇ ਜਿਹੜੀ ਤੁਸੀਂ ਗੱਲ ਕਰ ਰਹੇ ਜੀ ਆਮ ਆਦਮੀ ਪਾਰਟੀ ਦੇ ਵਰਕਰ ਨੂੰ, ਕੌਣ ਕਹਿੰਦਾ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਜਗ੍ਹਾ ਨਹੀਂ ਮਿਲਦੀ? ਇੱਕ ਬੰਨੇ ਉਹ ਕਹਿ ਰਹੇ ਆ ਸਾਨੂੰ ਚੁੱਲ੍ਹਾ ਟੈਕਸ ਨਹੀਂ ਦੇ ਰਹੇ, ਇੱਕ ਬੰਨੇ ਉਹ ਕਹਿ ਰਿਹਾ ਆਪਣੀਆਂ ਚੀਕਾਂ ਮਾਰ ਰਹੇ ਨੇ। ਕੌਣ ਕਹਿ ਰਿਹਾ? ਤੁਸੀਂ ਵਿੱਚੋਂ ਵੀਰ ਕਹਿ ਰਹੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਕੋਈ ਡਰ ਨਹੀਂ ਹੈ। ਕਿਉਂ ਡਰ ਹੈ? ਡਰ ਕਾਹਦਾ ਹੋਣਾ ਇਹਦੇ ਵਿੱਚ ਜੀ? ਕੋਈ ਡਰ ਨਹੀਂ ਹੈ। ਮੈਂ ਤੁਸੀਂ ਮੈਨੂੰ ਦੱਸੋ, ਮੇਰਾ ਵੇਖੋ, ਤੁਸੀਂ ਮੈਨੂੰ ਦੱਸੋ ਕਿਹੜੇ ਪਿੰਡ ਦੇ ਵਿੱਚ ਜਿਹੜਾ ਬੰਦਾ ਆਂਦਾ ਮੈਂ ਇਲੈਕਸ਼ਨ ਲੜਾਈ ਲੜਾਊਂਗਾ, ਮੈਂ ਲੜਾ ਦੂੰਗਾ, ਮੈਨੂੰ ਦੱਸੋ ਤੁਸੀਂ। ਮੈਂ ਤੁਹਾਨੂੰ ਦੌਕਾ ਨਹੀਂ ਮਾਰ ਲਿਆ, ਮੈਂ ਦੌਕਾ ਨਹੀਂ ਮਾਰ ਲਿਆ। ਮੇਰੀ ਵੇਖੋ ਆਵਾਜ਼ ਵੀ ਹੈ ਨਾ, ਜਾਂ ਤੇ ਕੋਈ ਮੈਂ ਮਾੜਾ ਬੋਲ ਰਿਹਾ, ਮੈਂ ਜਾਂ ਤੇ ਜਾਂ ਤੇ ਕੋਈ ਮੇਰੀ ਜ਼ਬਾਨ ਤੋਂ ਕੋਈ ਮਾੜਾ ਸ਼ਬਦ ਨਿਕਲਿਆ। ਵੇਖੋ ਰਾਤੀ ਮੈਂ ਇਦਾਂ ਨਹੀਂ, ਮੈਂ ਤੁਸੀਂ ਮੇਰੇ ਭਰਾ ਜੇ, ਹੁਣ ਕਈ ਵਿਚਾਰੇ ਦੂਰ ਵੀ ਖੜੇ ਹੋ ਸਕਦੇ, ਉਹਨਾਂ ਨੂੰ ਆਵਾਜ਼ ਨਾ ਸੁਣਦੀ ਹੋਵੇ, ਫਿਰ ਤੁਸੀਂ ਕਹੋਗੇ ਹੌਲੀ ਬੋਲਦੇ। ਦੇਖੋ, ਬਹੁਤ ਮਾੜੀ ਗੱਲ ਹੈ, ਇੱਕ ਡੀਸੀ ਦੀ ਚੇਅਰ ਦੇ ਨਾਲ, ਇੱਕ ਪੋਸਟ ਦੇ ਨਾਲ ਇੰਨੀ ਪੜ੍ਹਾਈ ਕਰਕੇ ਡੀਸੀ ਦੀ ਕੁਰਸੀ ਤੇ ਪਹੁੰਚਿਆ ਜਾਂਦਾ ਵਾ, ਬਹੁਤ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਮੈਸੇਜ ਦੇਣਾ ਚਾਹੁੰਦਾ ਤੁਸੀਂ ਕਿਸੇ ਪਰਿਵਾਰ ਦੇ ਨਾਲ, ਚੰਗੇ ਪਰਿਵਾਰ ਦੇ ਨਾਲ ਜੁੜੇ ਜੇ, ਇਹੋ ਜਿਹੀ ਸ਼ਬਦਾਵਲੀ ਨਾ ਜ਼ਿਆਦਾ ਕਿਸੇ ਨੂੰ ਮਾੜਾ ਸ਼ਬਦ ਬੋਲ ਕੇ ਕੋਈ ਕੰਮ ਨਹੀਂ ਹੋ ਜਾਣਾ। ਤੁਸੀਂ ਕਹਿ ਰਹੇ ਜੇ ਵੀਡੀਓ, ਵੀਡੀਓ ਮੈਂ ਆਪ ਵੀਡੀਓ ਦੇ ਵਿੱਚ ਦੇਖ ਰਿਹਾ, ਪੱਤਰਕਾਰਾਂ ਨੇ ਵੀਡੀਓ ਬਣੀ ਆ, ਵੀਡੀਓ ਦੇ ਵਿੱਚ ਵੀਡੀਓ ਦਫ਼ਤਰ ਮੌਜੂਦ ਨੇ, ਵੀਡੀਓ ਦੇ ਵਿੱਚ ਐਸੇ ਪ੍ਰੈਸ਼ਰ ਬਣਾਇਆ ਜਾ ਰਿਹਾ, ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਇਸੇ ਕਰਕੇ ਥੋੜੇ ਪਜਲ ਹੋਏ ਫਿਰ ਨੇ। ਹੋਰ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਡੀਸੀ ਸਾਹਿਬ ਦੇ ਨਾਲ ਖੜ੍ਹੇ ਹਾਂ। ਔਰ ਚੋਣ ਕਮਿਸ਼ਨ ਨੂੰ ਮੇਰੀ ਮੰਗ ਹੈ, ਮੇਰੀ ਇੱਕ ਮੰਗ ਹੈ ਕਿ ਜੋ ਵੀ ਇਹਨਾਂ ਭੱਦੀ ਸ਼ਬਦਾਵਲੀ ਬੋਲੀ ਉਹਦੇ ਦੇ ਉੱਤੇ ਐਕਸ਼ਨ ਲਿਆ ਜਾਵੇ, ਜਿਹੜੀ ਬਣਦੀ ਕਾਰਵਾਈ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਅੱਜ ਜੋ ਹੋਇਆ ਬਹੁਤ ਹੀ ਨਿੰਦਣਯੋਗ ਹੋਇਆ। ਲੋਕ ਆਪਣਾ ਨੁਮਾਇੰਦਾ ਚੁਣਦੇ ਨੇ, ਕਿਉਂ ਚੁਣਦੇ ਨੇ? ਵੀ ਉਹਦੇ ਉਹ ਸੰਸਕਾਰੀ ਹੋਊਗਾ, ਆਏਗੇ ਦੀ ਇੱਜ਼ਤ ਕਰੂਗਾ ਔਰ ਸਾਡੇ ਸਿਰ ਤੇ ਹੱਥ ਰੱਖੂਗਾ, ਜਿਹੜੀ ਸਾਡੇ ਰੁਕੇ ਹੋਏ ਕੰਮ ਆ ਉਹਨਾਂ ਨੂੰ ਤਰਜੀਹ ਦੇਊਗਾ। ਪਰ ਅੱਜ ਜੋ ਮਰਿਆਦਾ ਡੀਸੀ ਆਫਿਸ ਦੀ ਸੀ, ਅੱਜ ਮੈਂ ਚੋਣ ਕਮਿਸ਼ਨ ਤੋਂ ਮੰਗ ਕਰਦਾ ਵੀ ਜਿਹੜੀ ਉਹ ਮਰਿਆਦਾ ਬਿਲਕੁਲ ਸੁੱਟੀ ਗਈ ਹੈ ਥੱਲੇ। ਇੱਕ ਡੀਸੀ ਸਾਹਿਬ ਨੂੰ ਐਡੀ ਭੱਦੀ ਸ਼ਬਦਾਵਲੀ ਚ ਬੋਲਿਆ ਗਿਆ। ਜਿਸ ਤਰ੍ਹਾਂ ਤੁਹਾਨੂੰ ਸ਼ਾਇਦ ਯਾਦ ਹੋਣਾ, ਬਟਾਲੇ ਬਲਾਸਟ ਹੋਇਆ ਸੀ ਤੇ ਬੈਂਸ ਬ੍ਰਦਰ ਆਏ ਸੀ ਉੱਥੇ। ਬੈਂਸ ਬ੍ਰਦਰ ਨੇ ਆਖਿਆ ਸੀ ਡੀਸੀ ਨੂੰ, ਡੀਸੀ ਸਾਹਿਬ ਨੂੰ ਵੀ ਇਹ ਤੁਹਾਡੇ ਬਾਪ ਦਾ ਦਫ਼ਤਰ ਨਹੀਂ। ਪਰ ਉਦੋਂ ਫਿਰ ਨਾ ਤੇ ਕੋਈ ਚੋਣ ਜਾਬਤਾ ਲੱਗਾ ਸੀ ਉਦੋਂ, ਉਦੋਂ ਸਰਕਾਰ ਕਾਂਗਰਸ ਦੀ ਸੀ ਤੇ ਉਹਦੇ ਤੇ ਪਰਚਾ ਕੀਤਾ ਗਿਆ ਸੀ, ਉਹਦੇ ਤੇ ਕਾਰਵਾਈ ਕੀਤੀ ਗਈ ਸੀ। ਪਰ ਅੱਜ ਦੁੱਖ ਦੀ ਗੱਲ ਇਹ ਹੈ, ਅੱਜ ਚੋਣ ਕਮਿਸ਼ਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਅੱਜ ਜਿਹੜੀ ਇਹਨਾਂ ਨੇ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਆਖਿਆ ਗਿਆ ਲੱਤਾਂ 'ਚ ਜਾਨ ਹੈ ਨਹੀਂ, ਹੱਦ ਹੋ ਗਈ। ਇਹ ਮਰਿਆਦਾ ਕੋਈ? ਕਿਹੜੀ ਭਾਸ਼ਾ ਬੋਲ ਰਹੇ ਆਪਾਂ? ਫਿਰ ਆਖਿਆ ਜਾ ਰਿਹਾ ਵੀ ਦਫ਼ਤਰ ਚੋਂ ਬਾਹਰ ਨਹੀਂ ਨਿਕਲਣ ਦੇ ਦੇਵਾਂਗੇ, ਇਹ ਕੀ ਹੈ? ਫਿਰ ਸਿਕਿਉਰਿਟੀ ਨਾਲ ਅੰਦਰ ਆ ਰਹੇ ਆ, ਇਹ ਏਡੀ ਬਦਮਾਸ਼ੀ। ਅਸੀਂ ਵੀ ਵਿਰੋਧੀ ਧਿਰ ਚ ਰਹੇ ਹਾਂ, ਅਸੀਂ ਕਿੰਨਾ ਕੁ ਦਬਾਇਆ, ਕਿੰਨੀਆਂ ਕੁ ਅਸੀਂ ਚੀਕਾਂ ਮਾਰੀਆਂ। ਇਹ ਕਹਿੰਦੇ ਨੇ ਵੀਡੀਓ ਜਿਹੜੇ ਨੇ ਐਮਐਲਏ ਨੇ ਆਪਣੇ ਲੁਕਾ ਕੇ ਰੱਖੇ ਨੇ। ਆ ਤੇ ਮੈਂ ਪੁੱਛਣਾ ਚਾਹੁੰਦਾ ਵਿਰੋਧੀ ਧਿਰ ਦੇ ਨੇਤਾ ਨੂੰ, ਤੇ ਕੱਲ ਤੇ ਦੁਪਹਿਰੇ ਤੁਸੀਂ ਵੀਡੀਓ ਨਾਲ ਬਹਿ ਕੇ ਧਾਰੀਵਾਲ ਦੇ ਵਿੱਚ ਕੁਰਸੀਆਂ ਤੇ ਬਹਿ ਕੇ ਆਪਣੀਆਂ ਫੇਸਬੁੱਕਾਂ ਤੇ ਫੋਟੋਆਂ ਪਾ ਰਹੇ ਸੀ, ਉਹ ਕੋਈ ਉਹ ਕੌਣ ਸੀ? ਉਹ ਕੌਣ ਸੀ? ਹੱਦ ਹੋ ਗਈ, ਝੂਠ। ਸੱਚਾਈ ਗੱਲ ਇਹ ਹੈ, ਇਹ ਬੁਖਲਾ ਗਏ ਨੇ। ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਮੇਰੇ ਹਲਕੇ ਦੇ ਵਿੱਚ ਕਈ ਸਰਬਸੰਮਤੀਆਂ ਹੋ ਰਹੀਆਂ ਨੇ। ਦੁੱਖ ਦੀ ਗੱਲ ਹੈ, ਜਿੱਥੇ ਸਰਬਸੰਮਤੀ ਹੋ ਰਹੀ ਹੈ, ਜਿੱਥੇ ਇਹਨਾਂ ਨੂੰ ਪਤਾ ਲੱਗ ਰਿਹਾ, ਉੱਥੇ ਜਾ ਜਾ ਕੇ ਪਹੁੰਚ ਪਹੁੰਚ ਕੇ ਫਿਰ ਜਿਹੜਾ ਵਾ ਉਹ ਘਰ ਪਾੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹਦਾ ਐਂਟੀ ਲੱਭੋ ਹੈ ਕਿਹੜਾ। ਲੋਕ ਡਰਦੇ ਇਹਨਾਂ ਨੂੰ ਇਹ ਨਹੀਂ ਦੱਸ ਰਹੇ ਵੀ ਆ ਸਾਡੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਗਈਆਂ। ਅੱਜ ਇਹਨਾਂ ਨੂੰ ਆਗੂ ਪਿੰਡਾਂ ਚੋਂ ਨਜ਼ਰ ਨਹੀਂ ਆ ਰਹੇ। ਮੈਂ ਮਾਣ ਕਰਦਾ, ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ, ਕਹਿੰਦੇ ਪੰਜ ਲੱਖ ਰੁਪਈਆ ਉਹਨੂੰ ਦਵਾਂਗੇ ਜਿਹੜਾ ਪਿੰਡ 'ਚ ਸਰਬਸੰਮਤੀ ਕਰੂ।
ਅਸੀਂ ਕਿਸੇ ਵੀ ਸਿੰਬਲ ਤੇ ਇਲੈਕਸ਼ਨ ਨਹੀਂ ਲੜਾਵਾਂਗੇ, ਕਿਉਂਕਿ ਭਾਈਚਾਰਕ ਇਲੈਕਸ਼ਨ ਆ। ਪਿੰਡਾਂ ਦੇ ਵਿੱਚੋਂ ਜਦੋਂ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੰਨੀ ਗੱਲ ਕਹਿਤੀ ਹੈ ਵੀ ਅਸੀਂ ਵਿਦਆਊਟ ਸਿੰਬਲ ਸਰਬਸੰਮਤੀ ਨੂੰ ਪੰਜ ਲੱਖ ਦੇਵਾਂਗੇ, ਆਪੇ ਪਿੰਡ ਵਾਲਾ ਆਪਣਾ ਨੁਮਾਇੰਦਾ ਜਿਹੜਾ ਉਹ ਪਸੰਦ ਕਰੇ, ਚੁਣੇ, ਚੁਣ ਕੇ ਆ ਜਾਏ, ਕੌਣ ਮਨਾ ਕਰੂਗਾ? ਜਦੋਂ ਪਿੰਡ ਸਾਰਾ ਇੱਕ ਪਾਸੇ ਹੈ ਫਿਰ ਉਹਨੂੰ ਕੌਣ ਮਨਾ ਕਰ ਸਕਦਾ ਹੈ? ਪਰ ਬੁਖਲਾਹਟ ਹੋ ਗਈ, ਜਿਸ ਤਰ੍ਹਾਂ ਦੀਵਾ ਬੁੱਝਣ ਤੋਂ ਪਹਿਲਾਂ ਫੜਫੜਾਉਂਦਾ ਹੈ ਨਾ। ਮੈਂ ਦੇਖ ਰਿਹਾ ਇਹ ਉਹ ਲੀਡਰਸ਼ਿਪ ਹੈ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਦੀ ਆਪਣੇ ਆਪ ਨੂੰ ਕਹਿੰਦੀ ਹੈ ਵੀ ਅਸੀਂ ਮੇਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਹਾਂ, ਪਰ ਅੱਜ ਇਹਨਾਂ ਦੀ ਜੋ ਬੁਖਲਾਹਟ ਹੈ ਉਹ ਤੁਹਾਡੇ ਸਾਹਮਣੇ ਹੈ। ਆ ਕੱਲ ਮੈਂ ਮੈਂ ਕਹਿੰਦਾ ਅਸੀਂ ਅਫਸਰ ਚਾਹੇ ਲੇਡੀਜ਼ ਹੋਵੇ ਆਪਾਂ ਦਿਲੋਂ ਸਤਿਕਾਰ ਕਰਦੇ ਹਾਂ। ਦੋ ਸੌ ਦੋ ਸੌ ਬੰਦਾ ਇੱਕ ਲੇਡੀ ਦੇ ਦਫ਼ਤਰ ਦੇ ਵਿੱਚ ਜਾ ਕੇ ਕਿਹੋ ਕੈਸੀਆਂ ਭਾਸ਼ਾ ਬੋਲ ਰਹੇ ਨੇ, ਇਹ ਮਰਿਆਦਾ ਕੋਈ? ਉਸ ਤੋਂ ਬਾਅਦ ਕੱਲ ਚਾਰ ਪੰਜ ਸੌ ਬੰਦਾ ਫਿਰ ਕਹਿੰਦੇ ਨੇ ਵੀ ਅਫਸਰ ਬਹਿਣ ਨਹੀਂ ਦੇ। ਹੱਦ ਹੋ ਗਈ, ਬਹਿਣ ਤੇ ਤੁਸੀਂ ਨਹੀਂ ਦੇਂਦੇ, ਅਫਸਰ ਤੇ ਬੈਠੇ ਨੇ। ਕੱਲ ਹੁਣ ਪੰਜ ਸੌ ਬੰਦਾ ਬੀਡੀਓ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਰਿਹਾ। ਉੱਥੇ ਹੁਣ ਦੋਵੇਂ ਪਾਰਟੀਆਂ ਅਕਾਲੀ ਕਾਂਗਰਸੀਆਂ ਦੋਵੇਂ ਰਲੀਆਂ ਨੇ। ਹੁਣ ਅੱਗੋਂ ਕਹਿਣ ਵੀ ਅਫਸਰ ਨਹੀਂ ਬੈਠੇ ਤੇ ਫਿਰ ਉੱਥੇ ਕੌਣ ਬੈਠਾ ਸੀ? ਸੋ ਇਹ ਬੁਖਲਾਹਟ ਦਾ ਦੇਖੋ, ਮੈਂ ਤੁਹਾਨੂੰ ਦੱਸਦਾ, ਇਹਨਾਂ ਨੂੰ ਇਹਨਾਂ ਨੂੰ ਇੱਕ ਗੱਲ ਪੁੱਛ ਲਓ ਵੀ ਬਹਿੰਦਾ ਕੌਣ ਨਹੀਂ ਆ। ਕਦੀ ਕਹਿ ਦਿੰਦੇ ਬੀਡੀਓ ਨਹੀਂ ਲੱਭਦਾ, ਕਦੀ ਕਹਿ ਦਿੰਦੇ ਸੈਕਟਰੀ ਨਹੀਂ ਲੱਭਦਾ। ਹੱਦ ਹੋ ਗਈ। ਆਪਣੇ ਘਰ ਦੇ ਵਿੱਚ ਆਪਣੀ ਇੱਜ਼ਤ ਰੱਖਦਾ ਉਹ ਡੀਸੀ ਨਹੀਂ ਆ। ਹੁਣ ਜੇ ਡੀਸੀ ਦਫ਼ਤਰ ਇੱਕ ਸਿਕਿਉਰਿਟੀ ਗਨਮੈਨ ਉਹਨਾਂ ਦੇ ਨਾਲ ਆ ਜਾਣ, ਇਹ ਮਰਿਆਦਾ ਬਣਦੀ? ਇਹ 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 ਅਗਲੇ ਨੂੰ ਇਹ ਗੱਲ ਕਹੀ ਜਾ ਰਹੀ ਹੈ ਤੇਰੇ ਪਿਓ ਦਾ ਦਫ਼ਤਰ ਹੈ, ਤੇ ਫਿਰ ਡੀਸੀ ਸਾਹਿਬ ਕੀ ਕਹਿਣਗੇ ਵੀ ਆਓ ਬੈਠੋ ਜੀ, ਤੁਹਾਨੂੰ ਚਾਹ ਪਿਆਈਏ, ਰੋਟੀ ਖਵਾਈਏ ਜੀ। ਫਿਰ ਤੇ ਜੁੱਤੀਆਂ ਮਾਰਨ ਵਾਲੀਆਂ ਰਹਿ ਗਈਆਂ। ਫਿਰ ਹੋਰ ਅਸੀਂ ਅਫਸਰ ਸਾਹਿਬਾਨਾਂ ਨੂੰ ਇਹ ਕਹਿਣਾ ਚਾਹੁੰਦੇ ਆ, ਇਹ ਤੁਹਾਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਨੇ, ਇਹਨਾਂ ਦੇ ਪੱਲੇ ਕੁਛ ਨਹੀਂ। ਅਸੀਂ ਤੁਹਾਡੇ ਨਾਲ ਚਟਾਨ ਬਣ ਕੇ ਖੜੇ ਆ ਰਾਤ ਦਿਨ। ਜੇ ਕਿਤੇ ਇਹਨਾਂ ਨੇ ਸਾਡੇ ਅਫਸਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਫਸਰਾਂ ਦੇ ਨਾਲ ਤੁਹਾਨੂੰ ਖਲੋਤੀ ਨਜ਼ਰ ਆਊਗੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ।
ਡੀਓ ਸਾਹਿਬ ਬੈਠੇ ਆ।
ਇਹ ਦੱਸੋ
ਹੁਣ ਪ੍ਰਤੱਖ ਨੂੰ ਤੇ ਪ੍ਰਮਾਣ ਦੀ ਲੋੜ ਨਹੀਂ। ਐਨਓਸੀ ਇਹਨਾਂ ਨੂੰ ਦਿੱਤੀਆਂ ਗਈਆਂ, ਸਾਰਾ ਕੁਝ ਦਿੱਤਿਆ ਗਿਆ, ਰੋਡ।
ਆਪਣੀ ਫੋਟੋ ਬਾਈ। ਇਹ ਹੁਣ ਇਹ ਮੈਂ ਤੁਹਾਨੂੰ ਮੇਨ ਗੱਲ ਦੱਸ ਦਿਆਂ ਜੀ, ਅਸਲ ਦੇ ਵਿੱਚ ਕਹਿਣ ਦਾ ਭਾਵ ਇਹਨਾਂ ਨੂੰ ਪਿੰਡਾਂ ਦੇ ਵਿੱਚ ਹੁਣ ਖਲੋਣ ਵਾਸਤੇ ਬੰਦੇ ਨਹੀਂ ਨਜ਼ਰ ਆ ਰਹੇ, ਔਰ ਇਹਨਾਂ ਨੂੰ ਇਹ ਨਜ਼ਰ ਆ ਰਿਹਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਵੱਧ ਰਿਹਾ ਹੈ, ਇਹ ਜਿਹੜੀਆਂ ਰੂਟਸ ਨੇ, ਜਿਹੜੀਆਂ ਇਹਨਾਂ ਦੀਆਂ ਜੜ੍ਹਾਂ ਲੱਗ ਰਹੀਆਂ ਨੇ, ਕਿਤੇ ਇਹ ਜੜ੍ਹਾਂ ਨਾ ਲੱਗ ਜਾਣ। ਆਪਾਂ ਪੰਜਾਬ ਦੇ ਵਿੱਚ ਇੱਕ ਮੈਸੇਜ ਦੇ ਦਈਏ, ਹਾਏ ਸਾਡੇ ਨਾਲ ਬਹੁਤ ਧੱਕਾ ਹੋਇਆ, ਹਾਏ ਸਾਡੇ ਨਾਲ ਬਹੁਤ ਧੱਕਾ ਹੋਇਆ। ਸੋ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਜਿਹੜਾ ਪ੍ਰਤੱਖ ਜਿਹੜਾ ਉਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਦੁੱਧ ਦਾ ਦੁੱਧ ਕੀ ਹੈ ਤੇ ਪਾਣੀ ਦਾ ਪਾਣੀ ਕੀ ਹੈ।
ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤਾਂ ਨਾਲ ਦੇ ਨਾਲ ਜਿਹੜੇ ਹਲ ਐਮਐਲਏ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਕੋਠੀ 'ਚ ਦਫ਼ਤਰ 'ਚ ਉਹਨਾਂ ਦੇ ਗਏ, ਜਿਹੜੀ ਉਹਨਾਂ ਸ਼ਬਦਾਵਲੀ ਅੱਜ ਡੀਸੀ ਸਾਹਿਬ ਨੂੰ ਵਰਤੀ ਹੈ, ਮੈਂ ਉਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦਾ। ਲੋਕਾਂ ਨੂੰ ਅੱਜ ਪਤਾ ਲੱਗ ਗਿਆ ਕਿ ਜਿਹੜੇ ਨੁਮਾਇੰਦੇ ਆਪਾਂ ਚੁਣ ਕੇ ਭੇਜੇ ਨੇ, ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ। ਇਸ ਕਰਕੇ ਉਹਨਾਂ ਡੀਸੀ ਦਫ਼ਤਰ ਦੀ ਤੋਹੀਨ ਕੀਤੀ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਇਹਨਾਂ ਤੇ ਢੁਕਵੀਂ ਬਣਦੀ ਕਾਰਵਾਈ ਜਿਹੜੀ ਆ ਉਹਨਾਂ ਹੋਣੀ ਚਾਹੀਦੀ ਹੈ। ਇਹ ਬੁਖਲਾ ਗਏ ਨੇ। ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲ੍ਹਾ ਟੱਕ ਦੀਆਂ ਰਸੀਦਾਂ ਨਹੀਂ ਮਿਲਦੀਆਂ, ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕੱਲ ਵੀ member of parliament Dera Baba Nanak BDO Kalanaur ਦੇ ਦਫ਼ਤਰ ਗਿਆ। ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀਡੀਓ ਨੂੰ ਦਬਕੇ ਮਾਰੇ, ਸੈਕਟਰੀਆਂ ਨੂੰ ਦਬਕੇ ਮਾਰੇ, ਆਪਣੀ ਆਕੜਬਾਜ਼ੀ ਦਾ, ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਉਪਯੋਗ ਕੀਤਾ। ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਇਲੈਕਸ਼ਨ ਲੜਨ ਵਾਸਤੇ, ਇੱਕ ਬਹਾਨਾ ਬਣਾ ਬਣਾ ਰਹੇ ਨੇ। ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀ ਇਹਨਾਂ ਜ਼ਿਲ੍ਹੇ ਗੁਰਦਾਸਪੁਰ 'ਚ ਜਿਹੜੀ ਇਹਨਾਂ ਡਿਪਟੀ ਕਮਿਸ਼ਨਰ ਤੇ ਕੀਤੀ ਆ, ਮੈਂ ਉਹਦੀ ਪੁਰਜੋਰ ਨਿੰਦਾ ਕਰਦਾ। ਕਿੰਨਾ ਕੀਤੇ ਨੇ ਅੱਜ ਇਹਨਾਂ ਨੂੰ ਗੋਪੀ ਗੋਲੀ ਦੇਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ ਢਾਈ ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮਨ- ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ ਵੀਹ ਸੌ ਬਾਈ 'ਚ ਜਿਹੜੀ ਇਲੈਕਸ਼ਨ ਹੋਈ ਹੈ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ, ਇਹ ਮੈਨੂੰ ਦੱਸਦਾ।